ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਛੇਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਦੂਜੀ ਭਾਸ਼ਾ ਤੇ ਉਹਦੇ ਵਿੱਚ ਉਹਦਾ ਅੱਠਵਾਂ ਪਾਠ ਚਿੜੀ ਦਾ ਬੋਟ ਅੱਜ ਚਰਚਾ ਕਰਾਂਗੇ। ਪਹਿਲੇ ਮੈਂ ਇਸ ਪਾਠ ਦਾ ਸਾਰ ਦੱਸਾਂਗੀ, ਫਿਰ ਡਿਟੇਲ ਵਿੱਚ ਪਾਠ ਪੜਾਂਗੇ, ਫਿਰ ਕੁਐਸਚਨ ਆਨਸਰਸ ਬਾਰੇ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ ਸਾਰ ਤੋਂ। ਲੇਖਕ ਉਦੋਂ ਦੂਸਰੀ ਜਮਾਤ ਵਿੱਚ ਪੜ੍ਹਦਾ ਸੀ। ਉਹਨਾਂ ਦੀ ਜਮਾਤ ਦੇ ਕਮਰੇ ਵਿੱਚ ਕੁਝ ਤਸਵੀਰਾਂ ਫਰੇਮ ਕਰਕੇ ਲੱਗੀਆਂ ਹੋਈਆਂ ਸਨ, ਜਿਨ੍ਹਾਂ ਦੇ ਪਿੱਛੇ ਆਮ ਕਰਕੇ ਚਿੜੀਆਂ ਆਪਣੇ ਆਲ੍ਹਣੇ ਬਣਾਉਂਦੀਆਂ ਰਹਿੰਦੀਆਂ ਸਨ। ਇੱਕ ਦਿਨ ਅੱਧੀ ਛੁੱਟੀ ਵੇਲੇ ਲੇਖਕ ਪ੍ਰਕਾਸ਼ ਤੇ ਮਣੀਆਂ ਖਾਣਾ ਖਾ ਰਹੇ ਸਨ ਕਿ ਚਿੜੀਆਂ ਦੇ ਚੀਂ ਚੀਂ ਦੇ ਰੌਲੇ ਨੇ ਉਹਨਾਂ ਦਾ ਧਿਆਨ ਖਿੱਚ ਲਿਆ। ਬ੍ਰੇਕ ਟਾਈਮ ਉਹਨਾਂ ਦੇਖਿਆ ਕਿ ਆਣੇ ਵਿੱਚੋਂ ਇੱਕ ਬੋਟ ਹੇਠਾਂ ਡਿੱਗ ਪਿਆ ਸੀ, ਜਿਸ ਕਰਕੇ ਚਿੜੀਆਂ ਬੇਚੈਨ ਸਨ। ਲੇਖਕ ਤੇ ਉਸਦੇ ਸਾਥੀਆਂ ਨੇ ਬੋਟ ਨੂੰ ਉਹਨਾਂ ਦੇ ਆਲ੍ਹਣੇ ਵਿੱਚ ਰੱਖਣ ਦਾ ਫੈਸਲਾ ਕੀਤਾ ਤੇ ਇਸ ਮਕਸਦ ਲਈ ਮਾਸਟਰ ਜੀ ਦਾ ਭਾਰਾ ਮੇਜ਼ ਚੁੱਕ ਕੇ ਆਲ੍ਹਣੇ ਦੇ ਹੇਠਾਂ ਕੀਤਾ, ਪਰ ਉਹਨਾਂ ਵਿੱਚੋਂ ਕੋਈ ਵੀ ਮੇਜ਼ ਉੱਤੇ ਚੜ੍ਹ ਕੇ ਉੱਥੇ ਤੱਕ ਨਾ ਪਹੁੰਚ ਸਕਿਆ। ਫਿਰ ਉਹਨਾਂ ਵਿੱਚੋਂ ਤਕੜਾ ਮੁੰਡਾ ਮਣੀਆਂ ਮੇਜ਼ ਉੱਤੇ ਘੋੜੀ ਬਣ ਗਿਆ ਤੇ ਲੇਖਕ ਨੇ ਉਸ ਉੱਤੇ ਚੜ੍ਹ ਕੇ ਬੋਟ ਨੂੰ ਆਲ੍ਹਣੇ ਵਿੱਚ ਰੱਖ ਦਿੱਤਾ। ਇਸ ਸਮੇਂ ਚਿੜੀਆਂ ਬਹੁਤ ਬੇਚੈਨ ਹੋ ਗਈਆਂ, ਪਰ ਬੋਟ ਦੇ ਆਲ੍ਹਣੇ ਵਿੱਚ ਪੁੱਜਣ ਤੇ ਉਹ ਸ਼ਾਂਤ ਹੋ ਗਈਆਂ। ਕਹਿਣ ਦਾ ਭਾਵ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਚਿੜੀ ਦਾ ਜਿਹੜਾ ਬੋਟ ਹੈ, ਚਿੜੀ ਦਾ ਜਿਹੜਾ ਬੱਚਾ ਹੈਗਾ, ਉਹ ਵਾਪਸ ਉਹ ਆਲ੍ਹਣੇ ਵਿੱਚ ਰੱਖ ਸਕਣ, ਕਿਉਂਕਿ ਬੱਚਾ ਜਿਹੜਾ ਹੈਗਾ ਉਹ ਮਾਂ ਤੋਂ ਬਿਨਾਂ ਕਿਵੇਂ ਰਹੇਗਾ? ਤੇ ਇਸ ਕਰਕੇ ਚਿੜੀ ਵੀ ਜਿਹੜੀ ਹੈਗੀ ਉਹ ਬਹੁਤ ਬੇਚੈਨ ਜੀ ਹੋ ਰਹੀ ਸੀ। ਫਿਰ ਅੱਗੇ ਕੀ ਹੁੰਦਾ, ਲੇਖਕ ਤੇ ਉਹਦੇ ਦੋਸਤ ਕੀ ਕਰਦੇ ਨੇ? ਫਿਰ ਉਹਨਾਂ ਰੋਟੀ ਖਾਧੀ ਤੇ ਮੇਜ਼ ਨੂੰ ਉਸਦੀ ਥਾਂ ਰੱਖਣ ਲੱਗੇ, ਪਰ ਅਜਿਹਾ ਕਰਦਿਆਂ ਮਾਸਟਰ ਜੀ ਦੀ ਮੇਜ਼ ਉੱਤੇ ਪਈ ਸਿਆਹੀ ਦੀ ਦਵਾਤ ਡੁੱਲ੍ਹ ਗਈ। ਇਹ ਦੇਖ ਕੇ ਉਹ ਬਹੁਤ ਡਰ ਗਏ ਤੇ ਉਹਨਾਂ ਦੀ ਖੁਸ਼ੀ ਖਤਮ ਹੋ ਗਈ। ਅੱਧੀ ਛੁੱਟੀ ਖਤਮ ਹੋਈ ਤੇ ਮਾਸਟਰ ਜੀ ਦੇ ਆਉਂਦਿਆਂ ਹੀ ਮੋਨੀਟਰ ਨੇ ਉਹਨਾਂ ਦੀ ਸ਼ਿਕਾਇਤ ਲਾਈ ਕਿ ਅੱਜ ਅੱਧੀ ਛੁੱਟੀ ਵੇਲੇ ਕਮਰੇ ਵਿੱਚ ਰਹਿਣ ਦੀ ਉਹਨਾਂ ਦੀ ਵਾਰੀ ਸੀ ਤੇ ਉਹਨਾਂ ਨੇ ਉਹਨਾਂ ਦੀ ਦਵਾਤ ਤੋੜੀ ਆ। ਮਾਸਟਰ ਜੀ ਉਹਨਾਂ ਨੂੰ ਖੜੇ ਕਰਕੇ ਬਿਨਾਂ ਕੁਝ ਪੁੱਛਿਆ ਉਹਨਾਂ ਦੇ ਦੋ ਦੋ ਥੱਪੜ ਟਿਕਾ ਦਿੱਤੇ ਤੇ ਪੁੱਛਿਆ, ਦਵਾਤ ਕਿਵੇਂ ਟੁੱਟੀ ਸ਼ਾਈ? ਲੇਖਕ ਨੇ ਡੁਸਕਦੇ ਦੱਸਿਆ ਕਿ ਉਹਨਾਂ ਚਿੜੀ ਦੇ ਬੋਟ ਨੂੰ ਆਲ੍ਹਣੇ ਵਿੱਚ ਰੱਖਣ ਲਈ ਮੇਜ਼ ਚੁੱਕਿਆ ਸੀ। ਇਹ ਸੁਣ ਕੇ ਮਾਸਟਰ ਜੀ ਨੇ ਮੋਨੀਟਰ ਦੇ ਦੋ ਥੱਪੜ ਜੜੇ ਤੇ ਨਾਲ ਹੀ ਉਸਨੂੰ ਮੁਰਗਾ ਬਣਨ ਲਈ ਕਿਹਾ। ਉਹਨਾਂ ਲੇਖਕ ਤੇ ਉਸਦੇ ਸਾਥੀਆਂ ਨੂੰ ਸ਼ਾਬਾਸ਼ੀ ਦਿੱਤੀ ਤੇ ਨਾਲ ਹੀ ਸੌਰੀ ਕਿਹਾ। ਉਦੋਂ ਲੇਖਕ ਤੇ ਉਸਦੇ ਸਾਥੀਆਂ ਨੂੰ ਸੌਰੀ ਸ਼ਬਦ ਦਾ ਮਤਲਬ ਪਤਾ ਨਹੀਂ ਸੀ। ਠੀਕ ਹੈ, ਤੇ ਇਹ ਸੀਗਾ ਪਾਠ ਦਾ ਸਾਰ। ਚਲੋ ਹੁਣ ਚਰਚਾ ਕਰਦੇ ਹਾਂ, ਇਹਨੂੰ ਡਿਟੇਲ ਦੇ ਵਿੱਚ ਪੜ੍ਹਦੇ ਹਾਂ ਤੇ ਸਮਝਦੇ ਹਾਂ।
ਇਹ ਉਦੋਂ ਦੀ ਗੱਲ ਹੈ ਜਦੋਂ ਮੈਂ ਦੂਸਰੀ ਜਮਾਤ ਵਿੱਚ ਪੜ੍ਹਦਾ ਸੀ। ਸਾਡੀ ਜਮਾਤ ਦੇ ਕਮਰੇ ਵਿੱਚ ਕੁਝ ਪੁਰਾਣੀਆਂ ਤਸਵੀਰਾਂ ਫਰੇਮ ਕਰਕੇ ਟੰਗੀਆਂ ਹੋਈਆਂ ਸਨ। ਉਹਨਾਂ ਫੋਟੋਆਂ ਦੇ ਪਿਛਲੇ ਪਾਸੇ ਅਕਸਰ ਚਿੜੀਆਂ ਆਪਣੇ ਆਲ੍ਹਣੇ ਬਣਾਉਂਦੀਆਂ ਰਹਿੰਦੀਆਂ। ਹੁਣ ਅਕਸਰ ਦਾ ਮਤਲਬ ਆਮ ਕਰਕੇ, ਠੀਕ ਹੈ। ਕਦੇ ਵੀ ਕਿਸੇ ਨੇ ਚਿੜੀਆਂ ਨੂੰ ਉੱਥੇ ਆਲ੍ਹਣੇ ਪਾਉਣ ਤੋਂ ਰੋਕਿਆ ਨਹੀਂ ਸੀ। ਇੱਕ ਦਿਨ ਅੱਧੀ ਛੁੱਟੀ ਵੇਲੇ ਪ੍ਰਕਾਸ਼, ਮਣੀਆਂ ਤੇ ਮੈਂ ਮਿਲ ਕੇ ਖਾਣਾ ਖਾ ਰਹੇ ਸਾਂ ਕਿ ਅਚਾਨਕ ਚਿੜੀਆਂ ਦੀ ਚੀਂ-ਚੀਂ ਦੇ ਸ਼ੋਰ ਨੇ ਸਾਡਾ ਧਿਆਨ ਆਪਣੇ ਵੱਲ ਖਿੱਚ ਲਿਆ। ਹੁਣ ਸ਼ੋਰ ਦਾ ਮਤਲਬ ਰੌਲਾ ਤੁਸੀਂ ਕਹਿ ਸਕਦੇ ਹੋ ਵੀ ਆਪਾਂ ਖਾਣਾ ਖਾ ਰਹੇ ਸੀ, ਮੈਂ ਤੇ ਮੇਰੇ ਦੋ ਦੋਸਤ ਪ੍ਰਕਾਸ਼ ਤੇ ਮਣੀਆਂ, ਕਿ ਚਿੜੀਆਂ ਦੀ ਆਵਾਜ਼ ਆਈ ਤੇ ਉਹਨੇ ਜਿਹੜਾ ਸ਼ੋਰ ਸੀ ਉਹ ਸਾਨੂੰ ਆਪਣੇ ਵੱਲ ਖਿੱਚ ਲਿਆ ਇੱਕ ਤਰੀਕੇ ਦੇ ਨਾਲ। ਅਸੀਂ ਦੇਖਿਆ ਕਿ ਆਲ੍ਹਣੇ ਵਿੱਚੋਂ ਇੱਕ ਬੋਟ ਡਿੱਗ ਜਾਣ ਕਾਰਨ ਚਿੜੀਆਂ ਸ਼ੋਰ ਮਚਾ ਰਹੀਆਂ ਸਨ। ਇੱਕ ਬੱਚਾ ਜਿਹੜਾ ਸੀ ਉਹ ਡਿੱਗ ਗਿਆ ਸੀ, ਜਿਹਦੇ ਕਰਕੇ ਉਹ ਸ਼ੋਰ ਮਚਾ ਰਹੀਆਂ ਸਨ। ਸਾਨੂੰ ਸਾਰਿਆਂ ਨੂੰ ਖਾਣਾ ਭੁੱਲ ਗਿਆ ਅਤੇ ਅਸੀਂ ਬੋਟ ਨੂੰ ਆਲ੍ਹਣੇ ਵਿੱਚ ਰੱਖਣ ਦੀ ਤਰਕੀਬ ਸੋਚਣ ਲੱਗੇ, ਤਰੀਕਾ। ਸੋ ਇਸ ਕੰਮ ਲਈ ਮਾਸਟਰ ਜੀ ਦਾ ਮੇਜ਼ ਵਰਤਣ ਦਾ ਫੈਸਲਾ ਹੋਇਆ। ਮੇਜ਼ ਬਹੁਤ ਭਾਰੀ ਸੀ। ਅਸੀਂ ਬੜੀ ਮੁਸ਼ਕਲ ਨਾਲ ਮੇਜ਼ ਚੁੱਕਿਆ ਅਤੇ ਆਲ੍ਹਣੇ ਵਾਲੀ ਤਸਵੀਰ ਦੇ ਹੇਠਾਂ ਲਿਆ ਰੱਖਿਆ। ਮੇਜ਼ ਤੇ ਚੜ੍ਹ ਕੇ ਵੀ ਸਾਡੇ ਵਿੱਚੋਂ ਕਿਸੇ ਦਾ ਹੱਥ ਆਲ੍ਹਣੇ ਤੱਕ ਨਹੀਂ ਸੀ ਪਹੁੰਚਦਾ। ਫਿਰ ਅਸੀਂ ਇੱਕ ਨਵੀਂ ਤਰਕੀਬ ਬਣਾਈ। ਪ੍ਰਕਾਸ਼ ਸਾਡੇ ਸਭਨਾਂ ਵਿੱਚੋਂ ਤਕੜਾ ਸੀ। ਉਹ ਘੋੜੀ ਬਣਿਆ, ਮਣੀਆਂ ਉਸਦੇ ਉੱਪਰ ਬੈਠਾ ਤੇ ਬੋਟ ਨੂੰ ਹੱਥ ਵਿੱਚ ਲੈ ਕੇ ਮੈਂ ਮਣੀਏ ਦੇ ਮੋਢਿਆਂ ਤੇ ਚੜ੍ਹਿਆ। ਕਹਿਣ ਦਾ ਮਤਲਬ ਪ੍ਰਕਾਸ਼ ਏਦਾਂ ਮੁੜ ਕੇ ਖੜਾ ਬੈਠ ਗਿਆ, ਉਸਦੇ ਉੱਤੇ ਮਤਲਬ ਘੋੜੀ ਬਣਿਆ ਤੇ ਉਸਦੇ ਉੱਤੇ ਇੱਥੇ ਮਣੀਆਂ ਬੈਠਿਆ ਤੇ ਮੈਂ ਉਹਦੇ ਸ਼ੋਲਡਰਸ ਤੇ ਚੜ੍ਹ ਕੇ ਉੱਤੇ ਆਪਣੇ ਹੱਥ ਦੇ ਵਿੱਚ ਚਿੜੀਆ ਦਾ ਜਿਹੜਾ ਬੱਚਾ ਹੈਗਾ ਉਹ ਲੈ ਕੇ ਉਹਨੂੰ ਮੈਂ ਵਾਪਸ ਬੋਟ ਨੂੰ ਉਹਦੇ ਚਿੜੀਆ ਦੇ ਘਰ ਵਿੱਚ ਵਾਪਸ ਪਹੁੰਚਾ ਦਿੱਤਾ। ਠੀਕ ਹੈ ਨਾ? ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਉਹ ਕਿਸ ਤਰੀਕੇ ਦੇ ਨਾਲ ਇਸ ਬੱਚੇ ਨੂੰ ਵਾਪਸ ਉਸਦੇ ਆਲ੍ਹਣੇ ਦੇ ਵਿੱਚ ਪਹੁੰਚਾ ਸਕਣ। ਠੀਕ ਹੈ, ਫਿਰ ਉਸ ਤੋਂ ਬਾਅਦ ਇੱਥੇ ਦੱਸਿਆ ਗਿਆ ਹੈ, ਇਸ ਤਰ੍ਹਾਂ ਬੇਟ ਨੂੰ ਉਸਨੇ ਆਲ੍ਹਣੇ ਵਿੱਚ ਪਹੁੰਚਾਇਆ। ਜਿਉਂ ਹੀ ਮੈਂ ਬੋਟ ਨੂੰ ਚੁੱਕਿਆ, ਚਿੜੀਆਂ ਨੇ ਬਹੁਤ ਸ਼ੋਰ ਮਚਾਇਆ। ਉਹ ਬੜੀ ਤੇਜ਼ੀ ਨਾਲ ਇੱਧਰ ਉੱਧਰ ਉੱਡੀਆਂ। ਜਦੋਂ ਬੋਟ ਆਲ੍ਹਣੇ ਵਿੱਚ ਪਹੁੰਚ ਗਿਆ ਤੇ ਅਸੀਂ ਹੇਠਾਂ ਉਤਰ ਆਏ ਤਾਂ ਉਹਨਾਂ ਦੀ ਜਾਨ ਵਿੱਚ ਜਾਨ ਆਈ। ਹੁਣ ਅਸੀਂ ਆਪਣੀ ਰੋਟੀ ਵੱਲ ਭੱਜੇ। ਜਿੰਨਾ ਚਿਰ ਅਸੀਂ ਰੋਟੀ ਖਾਂਦੇ ਰਹੇ, ਓਨਾ ਚਿਰ ਚਿੜੀਆਂ ਚੁੱਪਚਾਪ ਦਰਵਾਜ਼ੇ ਤੇ ਬੈਠੀਆਂ ਸਾਡੇ ਵੱਲ ਇੰਜ ਵੇਖਦੀਆਂ ਰਹੀਆਂ ਜਿਵੇਂ ਸਾਡਾ ਧੰਨਵਾਦ ਕਰ ਰਹੀਆਂ ਹੋਣ। ਸਾਨੂੰ ਸਭ ਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਕੋਈ ਚੰਗਾ ਕੰਮ ਕੀਤਾ ਹੈ।
ਮੇਜ਼ ਵਾਪਸ ਆਪਣੀ ਥਾਂ ਤੇ ਰੱਖਦੇ ਹੋਏ ਸਾਡੇ ਕੋਲੋਂ ਮਾਸਟਰ ਜੀ ਦੇ ਮੇਜ਼ ਤੇ ਪਈ ਸਿਆਹੀ ਦੀ ਦਵਾਤ ਡਿੱਗ ਕੇ ਟੁੱਟ ਗਈ। ਮਤਲਬ ਅਜੇ ਉਹ ਚੰਗਾ ਕੰਮ ਕਰ ਹੀ ਰਹੀ ਸੀ ਕਿ ਇੰਨੇ ਨੂੰ ਉਹ ਬੋਤਲ ਜਿਹੜੀ ਹੈਗੀ ਹੈ ਦਵਾਤ, ਉਹ ਉਹਨਾਂ ਤੋਂ ਡਿੱਗ ਕੇ ਟੁੱਟ ਗਈ। ਬਸ ਫੇਰ ਕੀ ਸੀ, ਸਾਡੇ ਸਾਹ ਸੁੱਕ ਗਏ। ਕਹਿਣ ਦਾ ਮਤਲਬ ਇੱਥੇ ਸਾਹ ਸੁੱਕ ਗਏ ਮਤਲਬ ਅਸੀਂ ਘਬਰਾ ਗਏ ਜਾਂ ਕਿਹਾ ਜਾ ਸਕਦਾ ਹੈ ਵੀ ਅਸੀਂ ਡਰ ਗਏ। ਸਾਡੀ ਸਾਰੀ ਖੁਸ਼ੀ ਖਤਮ ਹੋ ਗਈ ਤੇ ਲੱਗੇ ਅਸੀਂ ਇੱਕ ਦੂਜੇ ਨੂੰ ਦੋਸ਼ ਦੇਣ। ਮਤਲਬ ਸਾਡੀ ਸਾਰੀ ਦੀ ਸਾਰੀ ਖੁਸ਼ੀ ਤਾਂ ਖਤਮ ਹੋ ਗਈ ਤੇ ਇੱਕ ਦੂਜੇ ਦਾ ਅਸੀਂ ਕਸੂਰ ਕੱਢਣ ਲੱਗੇ ਵੀ ਤੇਰੇ ਕਰਕੇ ਹੋਇਆ, ਤੇਰੇ ਕਰਕੇ ਹੋਇਆ। ਉਸ ਤੋਂ ਬਾਅਦ ਅੱਧੀ ਛੁੱਟੀ ਖਤਮ ਹੋਈ, ਬ੍ਰੇਕ ਖਤਮ ਹੋਈ, ਮਾਸਟਰ ਜੀ ਦੇ ਆਉਂਦਿਆਂ ਹੀ ਮੋਨੀਟਰ ਨੇ ਸਾਡੀ ਸ਼ਿਕਾਇਤ ਲਾ ਦਿੱਤੀ ਕਿ ਅੱਧੀ ਛੁੱਟੀ ਵੇਲੇ ਇਹਨਾਂ ਤਿੰਨਾਂ ਦੇ ਕਮਰੇ ਵਿੱਚ ਰਹਿਣ ਦੀ ਵਾਰੀ ਸੀ ਤੇ ਇਹਨਾਂ ਨੇ ਤੁਹਾਡੀ ਦਵਾਤ ਤੋੜ ਦਿੱਤੀ ਆ। ਸਾਨੂੰ ਦੂਰੋਂ ਹੀ ਖੜੇ ਹੋਣ ਲਈ ਕਹਿੰਦੇ ਹੋਏ ਮਾਸਟਰ ਜੀ ਸਾਡੇ ਕੋਲ ਆਏ ਤੇ ਬਿਨਾਂ ਕੁਝ ਪੁੱਛਿਆਂ ਹੀ ਦੋ ਦੋ ਥੱਪੜ ਟਿਕਾ ਦਿੱਤੇ ਤੇ ਫੇਰ ਪੁੱਛਿਆ ਕਿ ਦਵਾਤ ਕਿਵੇਂ ਟੁੱਟੀ। ਹਿੰਮਤ ਕਰਕੇ ਟੁਸਕਦੇ ਟੁਸਕਦੇ, ਕਹਿਣ ਦਾ ਮਤਲਬ ਵੀ ਹੌਲੀ ਹੌਲੀ ਆਵਾਜ਼ ਦੇ ਵਿੱਚ ਰੋਂਦਿਆਂ, ਉਹਨੂੰ ਆਪਾਂ ਕਹਿੰਦੇ ਹਾਂ ਟੁਸਕਦੇ ਸੁਸਕਦੇ, ਠੀਕ ਹੈ ਨਾ। ਤੇ ਫਿਰ ਉਹ ਕਹਿੰਦਾ ਹੈ ਵੀ ਹਿੰਮਤ ਕਰਕੇ ਟੁਸਕਦੇ ਟੁਸਕਦੇ ਮੈਂ ਦੱਸਿਆ ਕਿ ਚਿੜੀ ਦੇ ਬੋਟ ਨੂੰ ਆਲਣੇ ਵਿੱਚ ਰੱਖਣ ਲਈ ਅਸੀਂ ਮੇਜ਼ ਚੁੱਕਿਆ ਸੀ। ਫਿਰ ਕੀ ਸੀ, ਮੇਰੀ ਗੱਲ ਸੁਣ ਕੇ ਮਾਸਟਰ ਜੀ ਨੇ ਦੋ ਥੱਪੜ ਮੋਨੀਟਰ ਨੂੰ ਜੜ ਦਿੱਤੇ ਅਤੇ ਨਾਲ ਹੀ ਮੁਰਗਾ ਬਣਨ ਲਈ ਕਿਹਾ। ਮਾਸਟਰ ਜੀ ਨੂੰ ਗੁੱਸਾ ਸੀ ਕਿ ਮੋਨੀਟਰ ਨੇ ਉਹਨਾਂ ਨੂੰ ਪੂਰੀ ਗੱਲ ਕਿਉਂ ਨਹੀਂ ਦੱਸੀ। ਮਾਸਟਰ ਜੀ ਨੇ ਸਾਨੂੰ ਸ਼ਾਬਾਸ਼ ਦਿੱਤੀ, ਪਿਆਰ ਵੀ ਕੀਤਾ ਤੇ ਸੌਰੀ ਵੀ ਕਿਹਾ, ਮਾਫੀ ਮੰਗੀ, ਪਰ ਸ਼ਾਇਦ ਉਦੋਂ ਸਾਨੂੰ ਸੌਰੀ ਲਫ਼ਜ਼ ਦਾ ਮਤਲਬ ਨਹੀਂ ਸੀ ਪਤਾ। ਤੇ ਅਸੀਂ ਪਾਠ ਬਾਰੇ ਚਰਚਾ, ਹੁਣ ਚਰਚਾ ਕਰਦੇ ਹਾਂ ਪਾਠ ਦੇ ਅਭਿਆਸ ਬਾਰੇ। ਪਹਿਲਾ ਬਹੁ ਵਿਕਲਪੀ ਪ੍ਰਸ਼ਨ। ਪਹਿਲਾ, ਸਹੀ ਵਿਕਲਪ ਚੁਣੋ। ਕਮਰੇ ਵਿੱਚ ਕੀ ਟੰਗਿਆ ਹੋਇਆ ਸੀ? ਡੱਬੇ, ਫੋਟੋਆਂ ਜਾਂ ਕੈਲੰਡਰ? ਉੱਤਰ ਹੈ ਐੜਾ ਫੋਟੋਆਂ। ਮਾਸਟਰ ਜੀ ਨੂੰ ਪੂਰੀ ਗੱਲ ਕਿਸੇ ਨੇ ਨਹੀਂ ਦੱਸੀ ਜਾਂ ਕਿਸਨੇ ਦੱਸੀ? ਇੱਥੇ ਪੁੱਛਿਆ ਜਾ ਰਿਹਾ ਵੀ ਪੂਰੀ ਗੱਲ ਕਿਸੇ ਨੇ ਨਹੀਂ ਦੱਸੀ ਸੀ ਜਾਂ ਕਿਹਦੇ ਤੋਂ ਪੁੱਛੀ ਗਈ ਸੀ? ਉਹ ਮੋਨੀਟਰ ਨੇ ਨਹੀਂ ਦੱਸੀ ਸੀ ਪੂਰੀ ਗੱਲ। ਇਹੀ ਹੋਇਆ ਸੀ ਨਾ, ਉਹਨੇ ਅੱਧੀ ਵਿੱਚ ਅੱਧੀ ਗੱਲ ਦੱਸੀ ਸੀ। ਅੱਗੇ, ਬੱਚਿਆਂ ਨੇ ਆਲਣੇ ਵਿੱਚ ਕੀ ਰੱਖਿਆ? ਰੋਟੀ, ਬੋਟ ਜਾਂ ਪਾਣੀ? ਉੱਤਰ ਹੈਗਾ ਬੋਟ।
ਅੱਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ, ਅੱਧੀ ਛੁੱਟੀ ਵੇਲੇ ਖਾਣਾ ਕੌਣ ਖਾ ਰਹੇ ਸਨ? ਉੱਤਰ, ਲੇਖਕ ਪ੍ਰਕਾਸ਼ ਤੇ ਮਣੀਆਂ। ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲੇਖਕ ਦਾ ਨਾਮ ਜ਼ਰੂਰ ਦੱਸਿਓ। ਅੱਗੇ, ਮਾਸਟਰ ਜੀ ਦੀ ਕਿਹੜੀ ਚੀਜ਼ ਟੁੱਟ ਗਈ ਸੀ? ਉੱਤਰ, ਸਿਆਹੀ ਦੀ ਦਵਾਤ। ਤੀਜਾ, ਬੱਚਿਆਂ ਨੇ ਬੋਟ ਨੂੰ ਕੀ ਕੀਤਾ? ਉੱਤਰ, ਆਲਣੇ ਵਿੱਚ ਰੱਖ ਦਿੱਤਾ। ਇੱਥੇ ਸਪੈਲਿੰਗ ਮਿਸਟੇਕ ਹੈਗੇ ਨੇ ਤੇ ਤੁਸੀਂ ਠੀਕ ਕਰ ਲਿਓ। ਬੱਚਿਆਂ ਨੇ ਉਹ ਜਿਹੜਾ ਬੋਟ ਸੀ ਉਹਨੂੰ ਵਾਪਸ ਚੱਕ ਕੇ ਏਦਾਂ ਲਿਖਾਂਗੇ, ਆਲਣੇ, ਆਲਣੇ ਵਿੱਚ ਰੱਖ ਦਿੱਤਾ। ਠੀਕ ਹੈ। ਅੱਗੇ, ਮਾਸਟਰ ਜੀ ਨੂੰ ਗੁੱਸਾ ਕਿਉਂ ਆਇਆ? ਉੱਤਰ, ਕਿਉਂਕਿ ਮਨੀਟਰ ਨੇ ਉਹਨਾਂ ਨੂੰ ਪੂਰੀ ਗੱਲ ਨਹੀਂ ਸੀ ਦੱਸੀ। ਅੱਗੇ ਸੰਖੇਪ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਪਹਿਲਾ, ਸਭ ਨੂੰ ਖੁਸ਼ੀ ਹੋਈ ਕਿ ਅਸੀਂ ਚੰਗਾ ਕੀਤਾ ਹੈ। ਚਿੜੀਆਂ ਦੀ ਚੀਂ-ਚੀਂ ਦੇ ਸ਼ੋਰ ਨੇ ਸਾਡਾ ਧਿਆਨ ਖਿੱਚ ਲਿਆ। ਤੀਜਾ, ਅਸੀਂ ਬੋਟ ਨੂੰ ਆਲਣੇ ਵਿੱਚ ਰੱਖਣ ਦੀ ਤਰਕੀਬ ਸੋਚਣ ਲੱਗੇ। ਮਾਸਟਰ ਜੀ ਨੇ ਸਾਨੂੰ ਸ਼ਾਬਾਸ਼ ਦਿੱਤੀ। ਉਦੋਂ ਸਾਨੂੰ ਸੌਰੀ ਲਫ਼ਜ਼ ਦਾ ਮਤਲਬ ਨਹੀਂ ਸੀ ਪਤਾ। ਅੱਗੇ ਵਾਕ ਬਣਾਓ। ਪਹਿਲਾ, ਹਿੰਮਤ ਮਤਲਬ ਹੌਸਲਾ, ਹਿੰਮਤ ਨਾ ਹਾਰੋ ਤੇ ਕਦਮ ਅੱਗੇ ਚੱਕੋ। ਖੁਸ਼ੀ, ਆਨੰਦ, ਬੰਦੇ ਨੂੰ ਸਫਲਤਾ ਪ੍ਰਾਪਤ ਕਰਕੇ ਖੁਸ਼ੀ ਮਿਲਦੀ ਹੈ। ਬੋਟ, ਪੰਛੀ ਦਾ ਬੱਚਾ ਜਿਸਦੇ ਅਜੇ ਖੰਭ ਨਾ ਉੱਗੇ ਹੋਣ। ਚਿੜੀ ਦਾ ਬੋਟ ਆਲਣੇ ਵਿੱਚੋਂ ਫਰਸ਼ ਉੱਤੇ ਡਿੱਗ ਪਿਆ। ਆਲਣੇ, ਪੰਛੀ ਦਾ ਘਰ, ਚਿੜੀਆਂ ਘਰ ਦੀ ਛੱਤ ਵਿੱਚ ਬਣਾਏ ਆਲਣੇ ਵਿੱਚ ਰਹਿੰਦੀਆਂ ਸਨ। ਚਿੜੀਆ, ਇੱਕ ਨਿੱਕਾ ਪੰਛੀ, ਚਿੜੀਆਂ ਘਰਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਵਿੱਚ ਘਰ ਬਣਾ ਕੇ ਰਹਿੰਦੀਆਂ ਹਨ। ਅੱਗੇ ਦਵਾਤ, ਸਿਆਹੀ ਪਾਉਣ ਵਾਲੀ ਸ਼ੀਸ਼ੀ ਜੋ ਮਿੱਟੀ ਦੀ ਬਣੀ ਹੋਈ ਹੁੰਦੀ ਹੈ, ਸਿਆਹੀ ਦਵਾਤ ਵਿੱਚ ਸੰਭਾਲੀ ਹੁੰਦੀ ਹੈ। ਅੱਗੇ ਲਫ਼ਜ਼ ਮਤਲਬ ਸ਼ਬਦ, ਤੁਹਾਡਾ ਉਰਦੂ ਦੇ ਲਫ਼ਜ਼ਾਂ ਦਾ ਉਚਾਰਨ ਸਹੀ ਨਹੀਂ ਹੈ, ਠੀਕ ਨਹੀਂ। ਅੱਗੇ ਵਿਆਕਰਣ ਹੈ, ਹੇਠਾਂ ਦਿੱਤੇ ਸ਼ਬਦਾਂ ਦੇ ਲਿੰਗ ਬਦਲੋ। ਜਿਵੇਂ ਮੈਂ ਇੱਥੇ ਇਹਦਾ ਉੱਤਰ ਲਿਖਿਆ ਹੈ, ਚਿੜੀ ਚਿੜਾ, ਬੱਚਾ ਬੱਚੀ, ਘੋੜੀ ਘੋੜਾ, ਮੁਰਗਾ ਮੁਰਗੀ। ਅੱਗੇ ਵਿਰੋਧੀ ਸ਼ਬਦ ਲਿਖੋ, ਉੱਪਰ ਹੇਠਾਂ, ਤਾਰੀ ਹਲਕੀ, ਤਕੜਾ ਮਾੜਾ। ਇੱਥੇ ਧਾਰੀ ਨਹੀਂ ਹੈ, ਸੌਰੀ ਭਾਰੀ ਹੈ, ਭਾਰੀ ਹਲਕੀ, ਤਕੜਾ ਮਾੜਾ, ਬੈਠਾ ਖੜਾ, ਉਵੇਂ ਹੀ ਆਖਰੀ ਜਿਹੜਾ ਦਿੱਤਾ ਗਿਆ ਹੈ ਉਤਰਨਾ ਚੜ੍ਹਨਾ। ਠੀਕ ਹੈ, ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਇਹ ਪਾਠ ਦੇ ਪ੍ਰਸ਼ਨ ਉੱਤਰ ਸਮਝ ਆ ਗਏ ਹੋਣਗੇ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ, till then take care, bye bye.